ਜੈ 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 ਭੀਮ! ਜੈ ਭੀਮ, ਜੈ ਭੀਮ! ਜੈ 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 ਭੀਮ! ਜੈ ਭੀਮ, ਜੈ ਭੀਮ! ਜੈ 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 ਭੀਮ! ਜੈ ਭੀਮ, ਜੈ ਭੀਮ! ਬਾਬਾ ਸਾਹਿਬ ਅਮਰ ਰਹੇ! ਅਮਰ ਰਹੇ, ਅਮਰ ਰਹੇ! ਬਾਬਾ ਸਾਹਿਬ ਅਮਰ ਰਹੇ! ਅਮਰ ਰਹੇ, ਅਮਰ ਰਹੇ! ਬਾਬਾ ਸਾਹਿਬ ਕੇ सम्मान में संविधान बचाओ मोर्चा मैदान में, बाबा साहब के सम्मान में संविधान बचाओ मोर्चा मैदान में।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤਰਲੋਚਨ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ PUBLIC POST 24। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕੱਲ ਦਰਬਾਰ ਸਾਹਿਬ ਦੇ ਨਜ਼ਦੀਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਲੱਗੀ ਜਿਹੜੀ ਸਟੈਚੂ ਆ, ਉਹਨਾਂ ਦੀ ਪ੍ਰਤਿਮਾ ਲੱਗੀ ਹੋਈ ਸੀ, ਉਹਨੂੰ ਖੰਡਿਤ ਕੀਤਾ ਗਿਆ ਇੱਕ ਵਿਅਕਤੀ ਵੱਲੋਂ। ਉਹ ਤੇ ਹਥੌੜਿਆਂ ਦੇ ਨਾਲ ਜਿਹੜਾ ਉਹਨਾਂ ਦੇ ਹੱਥ 'ਚ ਸੰਵਿਧਾਨ ਦਾ ਮਾਡਲ ਫੜਿਆ ਹੋਇਆ ਸੀਗਾ, ਉਹਨੂੰ ਵੀ ਤੋੜਿਆ ਗਿਆ, ਜਿਸ ਦੇ ਰੋਸ ਵਜੋਂ ਜਿੰਨਾ ਵੀ ਸਮਾਜ ਬਾਬਾ ਸਾਹਿਬ ਨੂੰ ਮੰਨਦਾ, ਸਤਿਕਾਰ ਕਰਦਾ, ਉਹਨਾਂ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਸੀਗਾ ਕਿ ਕੱਲ ਨੂੰ ਪੰਜਾਬ ਬੰਦ ਰੱਖਿਆ ਜਾਊਗਾ। ਜਿਹਦੇ ਵਿੱਚ ਖਬਰਾਂ ਸੂਤਰਾਂ ਤੋਂ ਪਤਾ ਲੱਗਦਾ ਕਿ ਜਲੰਧਰ ਸਾਈਡ ਤਾਂ ਪੂਰੀ ਟੋਟਲ ਬੰਦ ਆ, ਲੁਧਿਆਣੇ ਦੇ ਵਿੱਚ ਘੰਟਾ ਘਰ, ਚੀਮਾ ਚੌਂਕ, ਹੈਬੋਵਾਲ ਸਾਈਡ ਸਾਰੇ ਬੰਦ ਆ, ਟੋਟਲੀ ਬੰਦ ਆ ਦੁਕਾਨਾਂ, ਮਾਰਕੀਟ, ਟ੍ਰੈਫਿਕ। ਤੇ ਕੁਝ ਜਗ੍ਹਾ ਤੇ ਲੋਕ ਆ ਜਿਹੜੇ ਉਹ ਸੜਕਾਂ ਤੇ ਵੀ ਉਤਰ ਕੇ ਆਏ ਨੇ। ਉਤਰ ਕੇ ਆ ਕੇ ਉਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ। ਜਿਵੇਂ ਚੀਮਾ ਚੌਂਕ ਲੁਧਿਆਣੇ ਦਾ ਲਾ ਲਈਏ, ਇੱਥੇ ਵੀ ਰੋਸ ਪ੍ਰਦਰਸ਼ਨ ਕੀਤਾ ਵਾ, ਉਹ ਵੀ ਤੁਹਾਨੂੰ ਤਸਵੀਰਾਂ ਨਾਲ ਦਿਖਾਵਾਂਗੇ। ਮਤਲਬ ਕਹਿ ਸਕਦਾ ਲੁਧਿਆਣੇ ਦੇ ਵਿੱਚ ਕਾਫੀ ਪ੍ਰਭਾਵ ਰਿਹਾ ਇਸ ਬੰਦ ਦਾ। ਸਿਰਫ ਗਿੱਲ ਚੌਂਕ ਤੋਂ ਗਿੱਲ ਪਿੰਡ ਵਾਲੀ ਸਾਈਡ ਨੂੰ ਛੱਡ ਕੇ ਇੱਥੇ ਸਿਰਫ ਟ੍ਰੈਫਿਕ ਆ ਜਿਹੜੀ ਉਹ ਚੱਲ ਰਹੀ ਆ। ਸ਼ਿਮਲਾਪੁਰੀ ਅੰਦਰ ਸਾਈਡ ਜਿਹੜਾ ਵਾ ਉਹ ਵੀ ਟੋਟਲੀ ਲਗਭਗ ਬੰਦ ਕੀਤਾ ਹੋਇਆ ਵਾ। ਸੋ ਇਹ ਕਿਉਂ ਕੀਤਾ ਗਿਆ ਸ਼ਰਾਰਤ, ਕਿ ਇਹ ਸ਼ਰਾਰਤ ਸੀ ਜਾਂ ਦੋ ਫਿਰਕਿਆਂ ਨੂੰ ਆਪਸ ਵਿੱਚ ਲੜਾਉਣ ਦੀ ਸਾਜ਼ਿਸ਼ ਸੀ? ਕੁਝ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਅੰਮ੍ਰਿਤਸਰ ਦੇ ਵਿੱਚ ਕੱਲ ਆਮ ਆਦਮੀ ਪਾਰਟੀ ਵੱਲੋਂ ਮੇਅਰ ਬਣਾਇਆ ਗਿਆ, ਜਦ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਧੱਕਾ ਕਰਨ ਦੇ ਦੋਸ਼ ਲੱਗੇ ਲੋਕਾਂ ਵੱਲੋਂ, ਉਹਨਾਂ ਦੇ ਆਪਣੇ ਕੌਂਸਲਰ ਵੀ ਘੱਟ ਸੀ, ਪਰ ਮੇਅਰ ਵੀ ਫਿਰ ਵੀ ਇਹਨਾਂ ਦਾ ਹੀ ਬਣਿਆ। ਕੁਝ ਲੋਕਾਂ ਵੱਲੋਂ ਇਹ ਕਿਹਾ ਗਿਆ ਕਿ ਉਧਰੋਂ ਧਿਆਨ ਹਟਾਉਣ ਦੀ ਖਾਤਰ ਇਹ ਸਾਰੀ ਸ਼ਰਾਰਤ ਕਰਵਾਈ ਗਈ ਆ ਇਹਨਾਂ ਰਾਜਨੀਤਿਕ ਪਾਰਟੀਆਂ ਵੱਲੋਂ। ਪਤਾ ਨਹੀਂ ਹੁਣ ਇਹ ਕਿੰਨਾ ਕੁ ਇਹਦੇ ਵਿੱਚ ਸੱਚਾਈ ਆ ਕਿ ਵਾਕਈ ਉਹ ਸਾਜ਼ਿਸ਼ ਸੀ, ਚਾਲ ਸੀ ਉਧਰੋਂ ਧਿਆਨ ਹਟਾਉਣ ਦੇ ਲਈ, ਕਿਉਂਕਿ ਜਦੋਂ ਚੰਡੀਗੜ੍ਹ ਦੇ ਵਿੱਚ ਮੇਅਰ ਬਣਦਾ ਵਾ, ਬੀਜੇਪੀ ਧੱਕੇ ਨਾਲ ਬਣਾਉਂਦੀ ਆ, ਤਾਂ ਉਦੋਂ ਇਹੀ ਪੰਜਾਬ ਸਰਕਾਰ ਰੌਲਾ ਪਾਉਂਦੀ ਆ ਕਿ ਲੋਕਤੰਤਰ ਦਾ ਘਾਣ ਕੀਤਾ ਗਿਆ। ਪਰ ਅੰਮ੍ਰਿਤਸਰ ਦੇ ਵਿੱਚ ਵੀ ਕੱਲ ਇਸੇ ਤਰੀਕੇ ਦਾ ਹੋਇਆ ਕਿ ਧੱਕਾ ਕੀਤਾ ਗਿਆ, ਕਹਿੰਦੇ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਵਾ ਕਿ ਉਸ ਸਾਰੇ ਘਟਨਾਕ੍ਰਮ ਤੋਂ ਧਿਆਨ ਹਟਾਉਣ ਦੇ ਲਈ ਡਾਕਟਰ ਅੰਬੇਡਕਰ ਜੀ ਦੀ ਮੂਰਤੀ ਨੂੰ ਖੰਡਿਤ ਕਰਵਾਇਆ ਗਿਆ। ਭਾਵੇਂ ਕਿ ਪੁਲਿਸ ਨੇ ਉਹਨਾਂ ਨੂੰ ਪਕੜ ਲਿਆ ਜਿਹੜਾ ਵਿਅਕਤੀ ਆ, ਪਰ ਇਸ ਸਾਜ਼ਿਸ਼ ਦੇ ਪਿੱਛੇ ਕੀ ਸੀ ਇਹ ਵੀ ਜਾਣਨਾ ਜ਼ਰੂਰੀ ਆ। ਸੋ ਆਓ ਹੋਰ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿੱਥੇ ਕਿੱਥੇ ਬੰਦ, ਕਿੰਨਾ ਕਿੰਨਾ ਪ੍ਰਭਾਵ ਰਿਹਾ। ਧੰਨਵਾਦ।